ਪਰ ਫਿਰ ਵੀ ਇਹਦੇ ਵਿੱਚ ਕੁਝ ਹੈ। ਫਕੀਰਾ ਕਹਿੰਦਾ, ਸਾਨੂੰ ਤੇ ਦਿਖਾਈ ਦਿੰਦਾ ਨਹੀਂ, ਦਸਤਗੀਰ ਇੰਜ ਕਹਿੰਦੇ ਨੇ, ਸਾਨੂੰ ਤੇ ਦਿਖਾਈ ਦਿੰਦਾ ਨਹੀਂ, ਜੇ ਤੁਹਾਨੂੰ ਦਿਖਾਈ ਦਿੰਦਾ ਹੈ ਤੇ ਦੱਸ ਦੋ ਕੀ ਹੈ ਇਹਦੇ 'ਚ। ਮਹਾਰਾਜ ਕਹਿੰਦੇ ਨੇ, ਇਹਦੇ 'ਚ ਘਿਓ ਹੈ ਕਿ ਨਹੀਂ? ਹਾਂ ਮਹਾਰਾਜ, ਘਿਓ ਤੇ ਹੈ। ਦਿਖਾਈ ਦਿੰਦਾ ਹੈ? ਦਿਖਾਈ ਤੇ ਨਹੀਂ ਦਿੰਦਾ। ਕਣ ਕਣ ਦੇ 'ਚ, ਬੂੰਦ ਬੂੰਦ ਦੇ 'ਚ ਘਿਓ ਹੈ, ਦਿਖਾਈ ਨਹੀਂ ਦਿੰਦਾ। ਜ਼ਰਰੇ ਜ਼ਰਰੇ 'ਚ ਹੀ ਖੁਦਾ ਹੈ, ਦਿਖਾਈ ਨਹੀਂ ਦਿੰਦਾ, ਦਿਖਾਈ ਨਹੀਂ ਦਿੰਦਾ। ਜਿਵੇਂ ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਲਿਆ ਦੁੱਧ ਦੇ 'ਚ ਘਿਓ ਹੈ, ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਲੈ, ਸੰਸਾਰ ਦੇ 'ਚ ਨਿਰੰਕਾਰ ਹੈ, ਇਸ ਦੁਨੀਆ ਦੇ 'ਚ ਦੀਨ ਹੈ, ਖੁਦਾ ਹੈ, ਤੈਨੂੰ ਦਿਖਾਈ ਵੀ ਦੇਣ ਲੱਗ ਪਏਗਾ।